ਹਾਂਜੀ, ਸਤਿ ਸ੍ਰੀ ਅਕਾਲ ਫਰੈਂਡਸ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਸੀ ਰੋਟੀ ਸ਼ਾਮ ਦੀ, ਤੇ ਹਸਬੈਂਡ ਕਹਿੰਦੇ ਮੈਂ ਅੱਜ ਤੰਦੂਰੀ ਰੋਟੀ ਖਾਣੀ ਆ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਘਰ ਦੇ ਵਿੱਚ ਹੀ ਤੁਹਾਨੂੰ ਮੈਂ ਬਣਾ ਕੇ ਵਿਖਾਉਂਦੀ ਹਾਂ ਤੰਦੂਰੀ ਰੋਟੀ, ਤੇ ਆਪਾਂ ਨਾਲੇ ਸ਼ੇਅਰ ਕਰਦੇ ਹਾਂ ਆਪਣੇ ਫਰੈਂਡਸ ਦੇ ਨਾਲ। ਤੇ ਆਪਾਂ ਇੱਥੇ ਆਟਾ ਨਾਰਮਲ ਗੁੰਨ ਲਿਆ ਸੀ, ਜਿੱਦਾਂ ਆਪਾਂ ਕਣਕ ਦਾ ਆਟਾ ਲੈਂਦੇ ਹਾਂ ਉਹੀ ਆਟਾ ਆਪਾਂ ਗੁੰਨ ਲਿਆ ਸੀ। ਤੇ ਆਪਾਂ ਕੀ ਕਰਨਾ ਹੈ, ਹਾਂਜੀ, ਬਿਨਾਂ ਤੰਦੂਰ ਤੋਂ ਆਪਾਂ ਅੱਜ ਤੰਦੂਰ ਵਾਲੀ ਰੋਟੀ ਤੁਹਾਨੂੰ ਬਣਾ ਕੇ ਵਿਖਾਉਂਦੇ ਆ। ਤੇ ਇੱਥੇ ਆਪਾਂ ਪੇੜਾ ਲੈ ਲਿਆ ਏ ਤੇ ਥੋੜ੍ਹਾ ਜਿਹਾ ਲਗਾਵਾਂਗੇ ਹੱਥ ਦੇ ਉੱਤੇ ਪਾਣੀ, ਤੇ ਆਪਾਂ ਲੈਣੀ ਆ ਰੋਟੀ ਇੱਦਾਂ ਪਾਣੀ ਹੱਥੀਂ ਥੱਪ। ਜੇ ਤੁਸੀਂ ਪਾਣੀ ਹੱਥ ਨਾਲ ਰੋਟੀ ਨਹੀਂ ਵਧਾ ਸਕਦੇ ਤਾਂ ਤੁਸੀਂ ਵੇਲ ਕੇ ਵੇਲਣੇ ਦੇ ਨਾਲ ਫਿਰ ਕੀ ਕਰਨਾ, ਤੁਸੀਂ ਰੋਟੀ ਦੇ ਉੱਤੇ ਇੱਕ ਸਾਈਡ ਪਾਣੀ ਲਗਾ ਲੈਣਾ ਇੱਦਾਂ, ਜਿੱਦਾਂ ਮੈਂ ਹੱਥ ਨਾਲ ਵਧਾ ਲਈ ਹੈ ਰੋਟੀ, ਤੇ ਇੱਦਾਂ ਸਾਈਡ ਆਪਾਂ ਪਾਣੀ ਲਗਾ ਲੈਣਾ। ਇੱਥੇ ਆਪਣਾ ਤਵਾ ਜਿਹੜਾ ਪੂਰਾ ਗਰਮ ਆ, ਤੇ ਰੋਟੀ ਆਪਾਂ ਤਵੇ ਤੇ ਪਾ ਦੇਣੀ ਆ ਇੱਦਾਂ। ਥੋੜ੍ਹਾ ਟਾਈਮ ਆਪਾਂ ਇਹਨੂੰ ਸੇਕਾਂਗੇ। ਇੱਕ ਸਾਈਡ ਜਦੋਂ ਉਹਦੀ ਪੱਕ ਗਈ ਤਾਂ ਦੂਸਰੇ ਪਾਸੇ ਆਪਾਂ ਰੱਖਿਆ ਹੋਇਆ ਦੂਸਰਾ ਤਵਾ, ਤੇ ਦੂਸਰੇ ਤਵਾ ਆਪਾਂ ਬਿਲਕੁਲ ਫੁੱਲ ਗੈਸ ਦੇ ਉੱਤੇ ਗਰਮ ਕਰ ਲੈਣਾ ਹੈ। ਜਦ ਤੱਕ ਆਪਣਾ ਇੱਧਰ ਰੋਟੀ ਦਾ ਪਾਸਾ ਸੇਕਿਆ ਜਾਏਗਾ ਨੀਚੇ ਵਾਲਾ, ਤਦ ਤੱਕ ਆਪਣਾ ਉੱਧਰਲਾ ਜਿਹੜਾ ਤਵਾ ਏ ਉਹ ਜ ਗਰਮ ਹੋ ਜਾਏਗਾ ਚੰਗੀ ਤਰ੍ਹਾਂ ਨਾਲ। ਜਦੋਂ ਇੱਧਰਲਾ ਪਾਸਾ ਆਪਣਾ ਪੱਕ ਗਿਆ, ਫਿਰ ਤੁਸੀਂ ਕੀ ਕਰਨਾ, ਇੱਕ ਸਾਈਡ ਵਾਲਾ ਪਾਸਾ ਆਪਣਾ ਪੱਕ ਗਿਆ ਹੈ ਤੇ ਆਪਾਂ ਹੁਣ ਕੀ ਕਰਨਾ, ਗੈਸ ਕਰ ਦੇਣਾ ਘੱਟ ਤੇ ਇਹਨੂੰ ਦੂਸਰੇ ਤਵੇ ਦੇ ਉੱਤੇ ਆਪਾਂ ਮੁੱਧਾ ਮਾਰ ਦੇਣਾ ਇੱਦਾਂ। ਮੁੱਧਾ ਮਾਰ ਕੇ ਇਹਨੂੰ ਆਪਾਂ ਗੈਸ ਨੂੰ ਤੇਜ਼ ਰੱਖਣਾ ਹੈ ਤੇ ਇਹਦਾ ਉੱਪਰ ਵਾਲਾ ਪਾਸਾ ਵੀ ਪੱਕ ਜਾਏਗਾ। ਲਓ ਜੀ, ਹੁਣ ਦੇਖਦੇ ਹਾਂ ਚੱਕ ਕੇ ਆਪਾਂ ਤਵਾ। ਤੁਸੀਂ ਦੇਖ ਸਕਦੇ ਹੋ ਰੋਟੀ ਹੈ ਜਿਹੜੀ ਆਪਣੀ, ਗੈਸ ਇੱਧਰਲਾ ਕਰ ਦਾਂਗੇ ਘੱਟ। ਬਿਲਕੁਲ ਤੰਦੂਰੀ ਰੋਟੀ ਆਪਣੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਵਧੀਆ। ਇਸੇ ਪ੍ਰਕਾਰ ਆਪਾਂ ਦੂਸਰੀ ਰੋਟੀ ਬਣਾ ਕੇ ਵਿਖਾਉਂਦੇ ਹਾਂ ਤੁਹਾਨੂੰ। ਦੂਸਰੇ ਤਰੀਕੇ ਵਿੱਚ ਆਪਾਂ ਰੋਟੀ ਲਈ ਹੈ ਜੀ ਬੇਲ, ਤੇ ਇਹਦੇ ਉੱਤੇ ਲਗਾਵਾਂਗੇ ਆਪਾਂ ਪਾਣੀ ਥੋੜ੍ਹਾ ਥੋੜ੍ਹਾ।
ਇੱਦਾਂ ਲਗਾ ਲੈਣਾ ਪਾਣੀ। ਜੇ ਨਹੀਂ ਤੁਹਾਡਾ ਤੁਹਾਡੇ ਤੋਂ ਹੱਥ ਨਾਲ ਵੱਧਦੀ ਹੈਗੀ ਰੋਟੀ, ਇੱਦਾਂ ਆਪਾਂ ਹੱਥ ਤੇ ਚੱਕਣੀ ਆ ਤੇ ਇੱਦਾਂ ਆਪਾਂ ਤਵੇ ਤੇ ਪਾ ਦੇਵਾਂਗੇ। ਜਦ ਤੱਕ ਇਹਦਾ ਇੱਧਰਲਾ ਪਾਸਾ ਰੜ ਰਿਹਾ ਹੈ, ਤਾਂ ਆਪਾਂ ਉੱਧਰਲਾ ਗੈਸ ਚਲਾ ਦਾਂਗੇ ਚੰਗੀ ਤਰ੍ਹਾਂ ਨਾਲ। ਹਾਂਜੀ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਮੇਰੇ ਚੈਨਲ ਦੇ ਨਾਲ ਹੋਰ ਵਿਊਅਰ ਜੁੜ ਸਕਣ। ਇੱਦਾਂ ਆਪਾਂ ਰੋਟੀ ਹੁਣ ਇੱਕ ਪਾਸਾ ਆਪਣਾ ਪੱਕ ਗਿਆ ਤੇ ਆਪਾਂ ਉੱਦਾਂ ਹੀ ਦੂਸਰੀ ਸਾਈਡ ਰੱਖ ਦੇਵਾਂਗੇ। ਜਦ ਤੱਕ ਇਹ ਰੋਟੀ ਪੱਕਦੀ ਹੈ ਆਪਣੀ, ਤਦ ਤੱਕ ਆਪਾਂ ਹੋਰ ਰੋਟੀ ਬਣਾ ਲੈਂਦੇ ਹਾਂ। ਲਓ ਜੀ, ਦੇਖਦੇ ਹਾਂ। ਲਓ ਜੀ, ਇਹ ਵੀ ਆਪਣੀ ਰੋਟੀ ਬਹੁਤ ਹੀ ਵਧੀਆ ਰੜ ਕੇ ਤਿਆਰ ਹੋਈ ਹੈ, ਬਿਲਕੁਲ ਤੰਦੂਰ ਟਾਈਪ। ਬਿਨਾਂ ਤੰਦੂਰ ਤੋਂ ਆਪਾਂ ਘਰ ਵਿੱਚ ਰੋਟੀ ਬਣਾਈ ਹੈ ਤੰਦੂਰ ਵਾਲੀ। ਤੇ ਇਹਦੇ ਉੱਤੇ ਲਗਾਵਾਂਗੇ ਘਿਓ। ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਬਣਾ ਕੇ ਵੇਖਿਓ, ਬਹੁਤ ਹੀ ਟੇਸਟੀ ਲੱਗੇਗੀ ਤੁਹਾਨੂੰ ਵੀ ਇਹ ਰੋਟੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।